ਇਹ ਮਾਤਾ ਸ਼੍ਰੀ ਨੈਣਾ ਦੇਵੀ ਜੀ, ਅਸੀਂ ਪਿਛਲੇ 35 ਸਾਲ ਤੋਂ ਸਾਰੇ ਸ਼ਹਿਰ ਦੇ ਤੇ ਇਲਾਕੇ ਦੇ ਸਹਿਯੋਗ ਨਾਲ ਉੱਥੇ ਮਾਤਾ ਨੈਣਾ ਦੇਵੀ ਰੈਸਟ ਹਾਊਸ ਦੇ ਕੋਲ ਦਵਾਈਆਂ, ਚਾਹ, ਬ੍ਰੈਡ, ਕੇਸਰ ਵਾਲਾ ਦੁੱਧ, ਖਾਣਾ ਪੂਰਾ ਬਫੇ ਸਿਸਟਮ ਲਾ ਕੇ ਤੇ ਪਾਣੀ 24 ਘੰਟੇ ਦੇ ਮਰੀਜ਼ਾਂ ਦੀ ਸੇਵਾ ਪਿਛਲੇ 35 ਸਾਲ ਤੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਜੀ। ਜਿਹਦੇ ਫਾਊਂਡਰ ਸਾਡੇ ਪ੍ਰਵੀਨ ਕੁਮਾਰ ਜੀ ਬਬਲੀ MCC ਤੇ ਉਹ ਹੁਣ ਰਹੇ ਨਹੀਂ ਜੀ। ਉਹਨਾਂ ਦੇ ਭਰਾ ਹੁਣ ਸ੍ਰੀ ਯਾਦਵਿੰਦਰ ਕੁਮਾਰ ਨੀਟੂ ਸਨ, ਉਹਨਾਂ ਦੀ ਅਗਵਾਈ 'ਚ ਅਸੀਂ ਸਾਰੇ ਬਾਲ ਕ੍ਰਿਸ਼ਨ ਜੀ ਗਰਗ ਤੇ ਬਾਕੀ ਸਾਰੀ ਟੀਮ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਵਨ ਦੇ ਨਰਾਤਿਆਂ 'ਚ ਮਾਤਾ ਰਾਣੀ ਦੇ ਹੁਣ ਇਸ ਟਾਈਮ 23 ਤਰੀਕ ਤੋਂ, ਕੱਲ੍ਹ ਤੋਂ, ਅੱਜ ਅਸੀਂ ਜਾ ਕੇ ਕੱਲ੍ਹ ਤੋਂ ਭੰਡਾਰਾ ਸਟਾਰਟ ਕਰਕੇ 4 ਅਗਸਤ ਤੱਕ ਲਗਾਤਾਰ 24 ਘੰਟੇ ਉੱਥੇ ਸੇਵਾ ਕਰਾਂਗੇ ਜੀ। ਉੱਥੇ ਚਾਹ, ਬ੍ਰੈਡ, ਦਵਾਈਆਂ, ਉੱਥੇ ਡਾਕਟਰ ਹੋਣਗੇ, ਹਰ ਤਰੀਕੇ ਦੀ ਦਵਾਈ, ਹਰ ਤਰੀਕੇ ਦਾ ਖਾਣਾ, ਬੱਚਿਆਂ ਨੂੰ ਦੁੱਧ, ਹਰ ਚੀਜ਼ ਪ੍ਰੋਵਾਈਡ ਕਰਦੇ ਹਾਂ ਜੀ ਅਸੀਂ। 24 ਘੰਟੇ ਸਾਫ਼ ਸੁਥਰਾ ਡਾਕਟਰੀ ਮੈਥਡ ਦੇ ਨਾਲ ਅਸੀਂ ਖਾਣਾ ਸਾਰਾ ਸਿਸਟਮ ਪ੍ਰੋਵਾਈਡ ਕਰਦੇ ਹਾਂ ਜੀ।
ਅਸੀਂ ਇਹ 35ਵਾਂ ਵਿਸ਼ਾਲ ਲੰਗਰ ਬਰਨਾਲਾ ਸ਼ਹਿਰ ਦੇ ਨਿਵਾਸੀ ਦੇ ਸਹਿਯੋਗ ਦੇ ਨਾਲ ਮਾਤਾ ਨੈਣਾ ਦੇਵੀ ਵਿਖੇ ਮੈਡੀਸਨ ਦਵਾਈਆਂ ਦਾ ਕੈਂਪ ਲਗਾਉਂਦੇ, ਜਿਸ ਦੇ ਵਿੱਚ ਹਜ਼ਾਰਾਂ ਯਾਤਰੀ ਮਾਤਾ ਨੈਣਾ ਦੇਵੀ ਦੇ ਚੱਲ ਕੇ ਆਪੋ ਆਪਣੇ ਸ਼ਹਿਰਾਂ ਦੇ ਵਿੱਚੋਂ ਆਉਂਦੇ ਨੇ। ਉਹ ਸਾਰਿਆਂ ਦੀ ਅਸੀਂ ਫੁੱਲ ਸੇਵਾ ਕਰਦੇ ਹਾਂ। ਕਿਸੇ ਨੂੰ ਪੱਟੀਆਂ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਲੋੜ ਆ, ਔਰ ਵਧੀਆ ਲੰਗਰ ਲਗਾਉਂਦੇ ਹਾਂ। ਮਾਤਾ ਨੈਣਾ ਦੇਵੀ ਦੇ ਜੋ ਵੀ ਬੰਦਾ ਉੱਥੇ ਮੁਰਾਦਾਂ ਲੈ ਕੇ ਜਾਂਦਾ, ਉਹ ਸਾਰੀਆਂ ਮਾਤਾ ਰਾਣੀ ਪੂਰੇ ਠੰਡੇ ਝੋਲੀ ਵਾਲੀ ਹੈਗੀ, ਉਹ ਪੂਰੀਆਂ ਮੁਰਾਦਾਂ ਭਰਦੀ ਹੈ ਅਗਲੇ ਦੀ। ਬਸ ਇਹੀ ਕਹਿੰਦਾ ਵੀ ਜਿੰਨਾ ਖਜ਼ਾਨਾ ਦੇ ਵਿੱਚੋਂ ਸਾਨੂੰ ਮਾਇਆ ਆਉਂਦੀ ਹੈ ਜਾਂ ਲੱਗਦਾ ਸਹਿਯੋਗ ਦਿੰਦਾ ਲੰਗਰ ਦਾ ਸਮਾਨ, ਰਾਸ਼ਨ, ਜਿਵੇਂ ਵੀ ਕੋਈ ਵੀ ਰਾਸ਼ਨ ਭੇਜਦਾ, ਅਸੀਂ ਤਾਂ ਇਹੀ ਕਹਿੰਦਾ ਵੀ ਮਾਤਾ ਦਿਨ ਰਾਤ ਉਹਨਾਂ ਦੀ ਦਿਨ ਰਾਤ ਚੌਗੁਣੀ ਤਰੱਕੀ ਕਰੇ।
ਇਹ ਬਰਨਾਲਾ ਲੋਕ ਸੇਵਾ ਦਲ ਸਾਰੇ ਸ਼ਹਿਰ ਦੇ ਸੰਸਥਾ ਆਪਣੇ ਸ਼ਹਿਰ ਸਹਿਯੋਗੀਆਂ ਨਾਲ 35ਵਾਂ ਵਿਸ਼ਾਲ ਭੰਡਾਰਾ ਲੈ ਕੇ ਮਾਤਾ ਸ਼੍ਰੀ ਨੈਣਾ ਦੇਵੀ ਦੇ ਜਾ ਰਹੇ ਹਾਂ। ਇਸ ਲੰਗਰ ਦੇ ਵਿੱਚ 35 ਸਾਲਾਂ ਤੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਸ ਦੇ ਵਿੱਚ ਚਾਹ, ਬ੍ਰੈਡ ਤੋਂ ਇਲਾਵਾ ਖਾਣਾ ਤੇ ਦੁੱਧ, ਕੇਸਰ ਵਾਲਾ ਦੁੱਧ ਤੇ ਦਵਾਈਆਂ ਦੀ ਸੇਵਾ ਮੁਫਤ ਕੀਤੀ ਜਾਂਦੀ ਹੈ। ਇਹ ਲੰਗਰ PWD rest house Naina Devi ਵਿਖੇ ਲਗਾਇਆ ਜਾਂਦਾ ਹੈ, ਬਿਲਕੁਲ ਸਾਹਮਣੇ ਲਗਾਇਆ ਜਾਂਦਾ ਹੈ। 24 ਘੰਟੇ ਸਰਵਿਸ ਹੈ ਇਹਦੀ। ਪੰਜਾਬ ਤੋਂ ਵੀ ਬਹੁਤ ਲੋਕ ਜਾਂਦੇ ਆ ਜੀ, ਹਰਿਆਣੇ ਤੋਂ ਵੀ ਬਹੁਤ ਆਉਂਦੇ ਆ, ਹਿਮਾਚਲ ਤੋਂ ਵੀ, ਰਾਜਸਥਾਨ ਤੋਂ ਵੀ, ਸਾਰੇ ਆਪਣੇ ਬਹੁਤ ਸ਼ਰਧਾ ਨਾਲ ਲੋਕ ਪਹੁੰਚਦੇ ਆ ਉੱਥੇ, ਪੂਰੀ ਦੁਨੀਆ ਪਹੁੰਚਦੀ ਹੈ ਜੀ। ਉੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਭਗਤ ਜਾਂਦਾ ਜੀ, ਸ਼ਰਧਾ ਨਾਲ ਜਾਂਦਾ ਜੀ, ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਮਹਾ ਸਭ ਦੀਆਂ ਝੋਲੀਆਂ ਭਰਦੀ ਹੈ ਮਹਾਮਾਈ, ਸਭ ਦੇ ਖਜ਼ਾਨੇ ਭਰਪੂਰ ਕਰਦੀ ਹੈ ਮਹਾ।